ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ ਵਿਚਾਰ ਮੰਚ ਦੇ ਵਿੱਚ। ਲਓ ਜੀ ਦੋਸਤੋ, ਅੱਜ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿਉਂਕਿ ਅੱਜ ਮੈਂ ਦੋ ਸ਼ਖਸੀਅਤਾਂ ਦੇ ਵਿੱਚ ਬੈਠਿਆ ਤੇ ਇੱਕ ਪਾਸੇ ਮੇਰੇ ਸਰਦਾਰ ਮਹਿੰਗਾ ਸਿੰਘ ਜੀ, ਦੂਜੇ ਪਾਸੇ ਬਾਈ ਦੀਪਕ ਜੀ। ਤੇ ਲਓ ਜੀ, ਫੇਰ ਗੱਲਬਾਤ ਕੈਰੀ ਔਨ ਕਰਦੇ ਹਾਂ ਜੀ। ਲਓ ਜੀ ਮਹਿੰਗਾ ਸਿੰਘ ਜੀ, ਅੱਜ ਦਾ ਟੌਪਿਕ ਕੀ ਹੈ?
ਆ ਰੁਪਿੰਦਰ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਜੀ ਆਇਆਂ ਨੂੰ। ਵਿਚਾਰ ਮੰਚ ਦੇ ਮੰਚ ਤੋਂ ਆਪਾਂ ਦੀਪਕ ਭਾਰਦਵਾਜ ਜੀ ਨੂੰ ਸੱਦਾ ਦਿੱਤਾ, ਉਹਨਾਂ ਨੂੰ ਖੇਚਲ ਦਿੱਤੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਜਿਵੇਂ ਕਿ ਆਪਾਂ ਦਰਸ਼ਕਾਂ ਨਾਲ ਪਹਿਲਾਂ ਵੀ ਗੱਲ ਸਾਂਝੀ ਕੀਤੀ ਸੀ ਕਿ ਜਿਹੜੀਆਂ ਲੋਕ ਭਲਾਈ ਸਕੀਮਾਂ ਨੇ, ਸੋਸ਼ਲ ਵੈਲਫੇਅਰ, ਚਾਹੇ ਉਹ ਐਨ ਜੀ ਓਜ਼ ਵੱਲੋਂ ਚਲਾਈਆਂ ਜਾਂਦੀਆਂ ਨੇ ਤੇ ਚਾਹੇ ਉਹ ਸਰਕਾਰੀ ਅਦਾਰਿਆਂ ਵੱਲੋਂ ਚਲਾਈਆਂ ਜਾਂਦੀਆਂ ਨੇ, ਆਸਟ੍ਰੇਲੀਆ ਦੇ ਵਿੱਚ ਖਾਸ ਤੌਰ ਤੇ ਆਪਾਂ ਗੱਲ ਕਰ ਰਹੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ ਹਾਂਜੀ।
ਜਦੋਂ ਆਪਾਂ ਪਹਿਲੇ ਐਪੀਸੋਡ 'ਚ ਜਦੋਂ ਜ਼ਿਕਰ ਕੀਤਾ ਸੀ ਵੀ up till the age of eighteen, ਜਾਂ ਜਦੋਂ ਤੁਸੀਂ ਇਹ ਕਹਿ ਸਕਦੇ ਵੀ ਬੱਚਾ ਪੇਰੈਂਟਸ ਦੇ ਡਿਪੈਂਡੈਂਟ ਸੀ, ਹੁਣ ਆਪਾਂ ਇਹ ਮੰਨ ਕੇ ਚੱਲਦੇ ਹਾਂ ਵੀ ਬੱਚਾ ਇੰਡੀਪੈਂਡੈਂਟ ਹੋ ਗਿਆ, ਉਸ ਤੋਂ ਬਾਅਦ ਉਹ ਪੜ੍ਹ ਰਿਹਾ ਜਾਂ ਨਹੀਂ ਪੜ੍ਹ ਰਿਹਾ, ਕੰਮ ਕਰ ਰਿਹਾ, ਜਿੰਨੀ ਦੇਰ ਤੱਕ ਉਹ ਬਿਰਧ ਨਹੀਂ ਹੁੰਦਾ, ਟੋਟਲੀ ਵਰਕਿੰਗ ਸਪੈਨ ਜਿਹੜਾ ਹੁੰਦਾ ਸਾਰਾ ਹੈਗਾ, ਕੰਮ ਕਰਨ ਦੇ ਦੌਰਾਨ ਕਿਸ ਤਰ੍ਹਾਂ ਦੀਆਂ ਉਹ ਮਦਦ ਲੈ ਸਕਦਾ ਡਿਪਾਰਟਮੈਂਟ ਤੋਂ, ਚਾਹੇ ਉਹ ਫਾਈਨੈਂਸ਼ੀਅਲੀ ਹੈ, ਚਾਹੇ ਉਹ ਮੋਰਲੀ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਸਪੋਰਟ।
ਹੂੰ ਹੂੰ ਹਾਂਜੀ,
ਫੋਰ ਐਗਜ਼ਾਮਪਲ, ਕਿਸੇ ਇੰਪਲੋਇਰ ਨਾਲ ਕੋਈ ਝਗੜਾ ਪੈਦਾ ਹੋ ਗਿਆ ਤੇ ਉਹ ਕਿਸ ਤਰ੍ਹਾਂ ਦੀ ਸਪੋਰਟ ਲੈ ਸਕਦਾ ਤੇ ਕਿਹੜੇ ਡਿਪਾਰਟਮੈਂਟ ਤੋਂ ਲੈ ਸਕਦਾ। ਜਦੋਂ ਪੜ੍ਹ ਰਿਹਾ ਉਹਨੂੰ ਕਿਸ ਤਰ੍ਹਾਂ ਦੀ ਮਦਦ ਮਿਲ ਮਿਲ ਸਕਦੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਹੈ ਜਾਂ ਹੋਰ ਦੂਸਰੀ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਵੀ ਸਪੋਰਟ ਦੀ ਉਹਨੂੰ ਲੋੜ ਹੋਵੇ।
ਬਿਲਕੁਲ ਜੀ, ਬਿਲਕੁਲ।
ਸਰਕਾਰ ਕਿਹੜੇ ਕਿਹੜੇ ਅਦਾਰੇ ਤੇ ਡਿਪਾਰਟਮੈਂਟ ਹੈਗੇ ਨੇ। ਅੱਜ ਆਪਾਂ ਦੀਪਕ ਜੀ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਆਪਾਂ ਹੁਣ ਆਪਾਂ ਬੱਚੇ ਨੂੰ ਜਵਾਨ ਕਰ ਦਿੱਤਾ ਹੈ ਤੇ ਹੁਣ ਜਵਾਨ ਜਦੋਂ ਬੱਚਾ ਹੋ ਗਿਆ, ਉਹ ਪੜ੍ਹ ਰਿਹਾ, ਕੰਮ ਕਰ ਰਿਹਾ, ਜਦੋਂ ਜਦ ਤੱਕ ਬੁੱਢਾ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਸਰਕਾਰ ਵੱਲੋਂ ਮਦਦ ਕਿਵੇਂ ਲੈ ਸਕਦਾ ਤੇ ਕਿਹੜੀ ਕਿਹੜੀ ਮਦਦ ਉਹਨੂੰ ਮਿਲ ਸਕਦੀ ਹੈ।
ਹਾਂ,
ਪਹਿਲਾਂ ਤਾਂ ਰੁਪਿੰਦਰ ਸਿੰਘ ਜੀ ਐਂਡ ਮਹਿੰਗਾ ਸਿੰਘ ਜੀ, thank you ਮੈਨੂੰ ਬੁਲਾਉਣ ਲਈ ਦੁਬਾਰਾ।
ਸਵਾਗਤ ਹੈ, Thank you ਜੀ।
ਤੇ ਦੇਖੋ, ਜਿਹੜੇ ਬੱਚੇ ਸੋਲਾਂ ਸਾਲ ਦੇ ਜਦੋਂ ਹੋ ਜਾਂਦੇ ਆ ਜੀ, ਇਹ ਸੋਲਾਂ ਸਾਲ ਤੋਂ ਬਾਅਦ ਉਹਨਾਂ ਨੂੰ ਸੈਂਟਰ ਲਿੰਕ ਜਿਹੜਾ ਉਹ ਐਲੀਜੀਬਲ ਹੋ ਜਾਂਦਾ ਸੈਂਟਰ ਲਿੰਕ ਲੈਣ ਲਈ
ਹਾਂਜੀ,
ਓਕੇ, ਸੋਲਾਂ ਸਾਲ ਦੀ ਉਮਰ ਤੋਂ ਬਾਅਦ,
ਸੋਲਾਂ ਸਾਲ ਤੋਂ ਬਾਅਦ।
ਓਕੇ,
ਮਤਲਬ ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਵੀ ਅਠਾਰਾਂ ਸਾਲ ਤੱਕ ਡਿਪੈਂਡੈਂਟ ਹੁੰਦਾ ਹੈ, ਲੇਕਿਨ ਇਸ ਸਕੀਮ ਵਾਸਤੇ ਜੇ ਵੈਲਫੇਅਰ ਸਕੀਮ ਵਾਸਤੇ ਸੋਲਾਂ ਸਾਲ ਦਾ ਐਲੀਜੀਬਲ ਹੋ ਜਾਂਦਾ।
ਹੂੰ ਸੋਲਾਂ ਸਾਲ ਤੋਂ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਸੈਂਟਰ ਲਿੰਕ ਵਾਸਤੇ।
ਓਕੇ ਜੀ ਜੀ
ਫਿਰ ਤੁਸੀਂ ਸੈਂਟਰ ਲਿੰਕ ਨੇ ਆਪਣੇ ਆਪਣੇ ਉਹਨਾਂ ਜਦੋਂ ਆਪਾਂ ਸੈਂਟਰ ਲਿੰਕ ਤੋਂ ਹੈਲਪ ਲੈਣ ਜਾਂਦੇ ਹਾਂ, ਜਦੋਂ ਕਹਿੰਦੇ ਹਾਂ ਕਿ ਮੈਂ ਇੰਡੀਪੈਂਡੈਂਟਲੀ ਆਪਣੀ ਲਾਈਫ ਸ਼ੁਰੂ ਕਰਨਾ ਚਾਹੁੰਦਾ, ਤੇ ਸੈਂਟਰ ਲਿੰਕ ਫਿਰ ਉਹਨਾਂ ਨੂੰ ਕਨੈਕਟ ਕਰਦੀ ਹੈ ਉਹ ਆਰਗੇਨਾਈਜੇਸ਼ਨਸ ਨਾਲ ਜਿਹੜੇ ਕਿ ਉਹਨਾਂ ਲਈ ਜੌਬ ਲੱਭਣ 'ਚ ਹੈਲਪ ਕਰਦੇ ਆ।
ਜੀ
ਹਾਂਜੀ,
ਓਕੇ
ਤੇ ਉਹ ਆਰਗੇਨਾਈਜੇਸ਼ਨਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਰਿਜ਼ਿਊਮੇ ਕਿੱਦਾਂ ਬਣਾਉਣਾ ਹੈ ਉਹ ਦੱਸਦੇ ਆ, ਉਹ ਦੱਸਦੇ ਆ ਉਹਨਾਂ ਨੂੰ ਕੈਰੀਅਰ ਪਾਥਵੇ ਕਾਉਂਸਲਿੰਗ ਦੱਸਦੇ ਆ, ਉਹਨਾਂ ਨੂੰ ਇੰਡਸਟਰੀਅਲ ਟੂਰ ਤੇ ਲੈ ਕੇ ਜਾਂਦੇ ਆ ਵੀ ਜੇ ਤੁਸੀਂ ਹਸਪਿਟੈਲਿਟੀ 'ਚ ਕੰਮ ਕਰਨਾ ਹੈ। ਅੱਜ ਕੱਲ੍ਹ ਬੱਚੇ ਜਦੋਂ ਯੰਗ ਹੁੰਦੇ ਆ ਉਹ ਮੈਕਡੋਨਲਡਸ, ਹੰਗਰੀ ਜੈਕਸ ਜਾਂ ਇਹ ਜਿਹੇ ਫੂਡ ਜੁਆਇੰਟ 'ਚ ਕੰਮ ਕਰਦੇ ਆ, ਸਟਾਰਟ ਵਿਦ ਕੇ ਐਫ ਸੀ 'ਚ।
ਤੇ ਜਾਂ ਫਿਰ ਕੋਲਸ ਹੋ ਗਿਆ, ਵੁਲਵਰਥ ਹੋ ਗਿਆ, ਆਲਡੀ ਹੋ ਗਿਆ। ਤਾਂ ਗਵਰਨਮੈਂਟ ਨੇ ਇੱਦਾਂ ਦੀਆਂ ਰੱਖੀਆਂ ਹੋਈਆਂ ਵੀ ਤੁਸੀਂ ਬੱਚਿਆਂ ਨੂੰ ਜੇ ਹਾਇਰ ਕਰੋਗੇ ਤਾਂ ਬੱਚਿਆਂ ਨੂੰ ਤੁਸੀਂ ਘੱਟ ਵੀ ਪੇ ਕਰ ਸਕਦੇ ਹੋ ਕਿਉਂਕਿ ਉਹ ਹਾਲੇ ਯੰਗ ਹੈ, ਤੇ ਇਨਕਰੇਜ ਕਰਦੇ ਆ ਆਰਗੇਨਾਈਜੇਸ਼ਨਸ ਨੂੰ, ਵੱਡੀ ਵੱਡੀਆਂ ਨੂੰ, ਤੁਸੀਂ ਬੱਚਿਆਂ ਨੂੰ ਹਾਇਰ ਕਰੋ।
ਓਕੇ।
ਅਕਸਰ ਦੇਖਿਆ ਹੋਣਾ ਜਦੋਂ ਅਸੀਂ ਕੋਲਸ, ਆਲਡੀ ਤੇ ਵੁਲਵਰਥ ਜਾਂਦੇ ਹਾਂ ਤਾਂ ਯੰਗ ਬੱਚੇ ਹਾਂ
ਹਾਂ, ਛੋਟੇ ਛੋਟੀ ਉਮਰ ਦੇ ਬੱਚੇ ਵੀ
ਬਿਲਕੁਲ ਬਿਲਕੁਲ ਜੀ, ਹਾਂ, ਹੰਗਰੀ ਜੈਕਸ
ਉੱਥੇ ਕੰਮ ਕਰ
ਖਾਸ ਤੌਰ ਤੇ, ਹਾਂ ਹਾਂ,
'ਚ ਵੀ ਛੋਟੇ ਬੱਚੇ ਹੁੰਦੇ ਆ।
ਹਾਂ।
ਤੇ ਦੀਪਕ ਜੀ, ਇੱਕ ਮੈਨੂੰ ਪਤਾ ਨਹੀਂ ਮੈਂ ਸਹੀ ਆ ਕਿ ਗਲਤ ਆ, ਮੇਰਾ ਥੋੜਾ ਡਾਊਟ ਕਲੀਅਰ ਕਰੋ। ਇਹ ਡਾਊਟ ਹਰੇਕ ਬੰਦੇ ਨੂੰ ਹੋ ਸਕਦਾ ਕਿ ਜਿਹੜੀ ਬੱਚੇ ਨੂੰ ਫੂਡ ਇੰਡਸਟਰੀ ਦੇ ਵਿੱਚ ਜੌਬ ਮਿਲਦੀ ਹੈ, ਚੌਦਾਂ ਸਾਲ 'ਚ ਮਿਲਦੀ ਹੈ ਕਿ ਆਪਾਂ ਸੋਲਾਂ ਸਾਲ ਤੋਂ ਹੀ ਸ਼ੁਰੂ ਕਰਾ ਸਕਦੇ ਹਾਂ?
ਅਹ ਦੇਖੋ, ਸੋਲਾਂ ਸਾਲ ਇੱਕ ਇੱਕ ਅੱਛੀ ਮਤਲਬ ਐਡਵਾਈਜ਼ਡ ਹੈ, ਪਰ ਪੰਦਰਾਂ ਕੁ ਸਾਲ ਤੋਂ ਵੀ ਲੱਗ ਸਕਦੀ ਹੈ।
ਹਾਂਜੀ,
ਹਾਂ, ਲੱਗ ਸਕਦੀ ਹੈ, ਡਿਪੈਂਡਸ ਬੱਚੇ ਦੇ ਸਰਕਮਸਟੈਂਸਿਸ ਕਿੱਦਾਂ ਹੈ, ਕਿੱਦਾਂ ਨਹੀਂ ਹੈ, ਬਟ ਸੋਲਾਂ ਸਾਲ ਅ, ਜਿਹੜਾ ਉਹਨਾਂ ਦੀ
ਲੱਗ ਸਕਦੀ ਹੈ, ਓਕੇ। ਹਾਂਜੀ,
ਐਡਵਾਈਜ਼ੇਬਲ ਏਜ ਹੈ ਜੀ।
ਐਡਵਾਈਜ਼ੇਬਲ ਸੋਲਾਂ ਸਾਲ ਮੰਨੀ ਜਾਂਦੀ ਹੈ।
ਐਡਵਾਈਜ਼ਰੀ ਏਜ ਹੈ ਕਿ ਉਹ ਕੰਮ ਕਰਨ।
ਕੀ ਇਹਦੀ ਕੋਈ ਲੀਗਲ ਹਰਡਲ ਵੀ ਹੈ ਵੀ ਉਹ ਚੌਦਾਂ ਸਾਲ ਦਾ ਕੰਮ ਨਹੀਂ ਕਰ ਸਕਦਾ ਜਾਂ ਪੰਦਰਾਂ ਸਾਲ ਦਾ ਕਰ ਸਕਦਾ ਜਾਂ ਸੋਲਾਂ?
ਹੂੰ,
ਸੋਲਾਂ ਇਅਰਸ ਆਈ ਪ੍ਰੈਫਰ ਕਿ ਮੈਨੂੰ ਜੋ ਜੋ ਜਿੰਨਾ ਕੁ ਮੈਨੂੰ ਪਤਾ ਹੈ ਕਿ ਉਹ ਉੱਥੇ ਤੱਕ ਉਹ ਕੰਮ ਕਰ
ਠੀਕ ਹੈ ਜੀ, ਸੋਲਾਂ
ਹਾਂਜੀ ਹਾਂਜੀ,
ਸਕਦੇ ਆ ਤੇ ਉਹ ਸੈਂਟਰਲਿੰਕ ਲਈ ਐਲੀਜੀਬਲ ਵੀ ਹੋ ਜਾਂਦਾ, ਜਿੱਦਾਂ ਕਿ ਉਹ ਸਟੱਡੀ ਕਰਦੇ ਹੁੰਦੇ ਆ, ਬੱਚਿਆਂ ਦੀ ਹੁੰਦੀ ਹੈ ਕਈ
ਸਾਲ ਦੀ ਉਮਰ ਤੋਂ ਬਾਅਦ। ਜੀ
ਹਮ, ਬਿਲਕੁਲ ਜੀ।
ਵਾਰੀ ਕੋਈ ਸਟੱਡੀ ਡ੍ਰੌਪ ਡਾਊਨ ਹੋ ਜਾਂਦਾ।
ਮੈਂ ਇਹ ਕੁਐਸਚਨ ਤਾਂ ਪੁੱਛ ਰਿਹਾ ਸੀਗਾ, ਲਾਸਟ ਵੀਕ ਮੇਰੇ ਬੇਟੀ ਦੀ ਜਿਹੜੀ ਏਜ ਹੈ ਨਾ, ਇਸ ਟਾਈਮ ਚੌਦਾਂ ਸਾਲ ਦੀ ਹੈ ਤੇ ਉਹ ਆਪਣੇ ਦੋਸਤ ਨਾਲ ਸਕੂਲ 'ਚ ਪਲਾਨ ਕਰਕੇ ਆਇਆ ਜੀ, ਤੇ ਉਹਦਾ ਦੋਸਤ ਅਹ, ਜਿਹੜਾ ਹੈਗਾ ਹੈ, ਤਾਂ ਉਹਦੇ ਉਹਨੇ ਕਿਤੇ ਨੌਲੇਜ ਇਕੱਠੀ ਕੀਤੀ ਹੈ ਕਿ ਦਿਲਸ਼ਾਨ, ਆਪਾਂ ਨੈਕਸਟ ਈਅਰ ਤੋਂ ਜੌਬ ਕਰ ਸਕਦੇ ਹਾਂ ਤੇ ਆਪਾਂ ਦੋਨੋਂ ਚੱਲਾਂਗੇ, ਹਾਂਜੀ, ਜੌਬ ਅਪਲਾਈ ਕਰਾਂਗੇ ਤੇ ਆਪਾਂ ਜੌਬ ਕਰਾਂਗੇ।
ਹੂੰ ਪੰਦਰਾਂ ਸਾਲ।
ਤੇ ਮੇਰਾ ਬੇਟਾ ਵੀ ਬਹੁਤ ਐਕਸਾਈਟਿਡ ਹੈ ਜੌਬ ਕਰਨ ਲਈ।
ਹੂੰ ਹੂੰ
ਜੀ।
ਹਾਂਜੀ,
ਨਹੀਂ ਦੇਖੋ, ਅਹ, ਮੇਰਾ ਮੰਨਣਾ ਹੈ ਵੀ ਜੋ ਬੱਚਿਆਂ ਦਾ ਮਨ ਹੈ
ਹਾਂ,
ਹੂੰ ਹੂੰ
ਉਹਨਾਂ ਨੂੰ ਕਰਨ ਦੇਣਾ ਚਾਹੀਦਾ ਹੈ। ਇਹ ਜਵਾਨੀ ਆਪ ਨੂੰ ਹਾਰੀ ਹੀ ਹੋਣੀ ਚਾਹੀਦੀ ਹੈ।
ਨਹੀਂ, ਬਿਲਕੁਲ ਜੀ, ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ।
ਅਹ, ਇਹ ਆਪਾਂ ਕਿਸੇ ਨੂੰ ਦੇਖ ਕੇ ਨਹੀਂ ਕਰਨਾ ਚਾਹੀਦਾ।
ਨਾ,
ਮੈਂ ਪਿਛਲੇ ਇੰਨੇ ਸਾਲਾਂ 'ਚ ਕਈ ਪੇਰੈਂਟਸ ਦੇਖੇ ਆ ਜਿਨ੍ਹਾਂ ਨੇ ਕਿਹਾ ਵੀ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਕੰਮ ਨਹੀਂ ਕਰਾਉਣਾ।
ਹਾਂ
ਹੂੰ ਹੂੰ
ਕਈ ਬੱਚੇ ਹਾਈ ਸਕੂਲ ਤੋਂ ਬਾਅਦ ਕਹਿੰਦੇ ਅਸੀਂ ਟ੍ਰੇਡ ਹੀ ਬਣਨਾ,
ਹਾਂ,
ਜੀ
ਤੇ ਕਈ ਬੱਚੇ ਅਹ, ਜਿੱਦਾਂ ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੰਗਰੀ ਜੈਕਸ ਜਾਂ ਮੈਕਡੋਨਲਡ ਜਾਂ ਇੱਦਾਂ ਦੇ ਜੁਆਇੰਟ 'ਚ ਕੰਮ ਕਰਨ ਲੱਗ ਜਾਂਦੇ ਆ। ਤੇ ਅਹ, ਮੇਰਾ ਮੰਨਣਾ ਜੇ ਉਹ ਜੇ ਉਹ ਕੰਮ ਕਰਨ ਲੱਗ ਜਾਂਦੇ ਆ ਤਾਂ ਗੁੱਡ ਹੈ, ਕਿਉਂਕਿ ਉੱਥੇ ਉਹਨਾਂ ਨੂੰ ਵਰਕ ਐਥਿਕਸ ਡਿਵੈਲਪ ਹੋ ਜਾਂਦੇ ਆ, ਉਹਨਾਂ
ਜੀ।
ਬਿਲਕੁਲ ਜੀ, ਬਿਲਕੁਲ,
ਉਹ ਵੱਡੀਆਂ ਜੋਬਾਂ ਲਈ ਪ੍ਰਿਪੇਅਰ ਹੋ ਜਾਂਦੇ, ਉਹਨਾਂ ਨੂੰ ਪਤਾ ਲੱਗਦਾ ਕਿ ਐਨਵਾਇਰਮੈਂਟ ਕੀ ਹੈ, ਵਰਕਿੰਗ ਐਨਵਾਇਰਮੈਂਟ ਕੀ ਹੈ। ਉਹਨਾਂ ਨੂੰ ਬਜਟਿੰਗ ਦੀ ਨੌਲੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਪਹਿਲੀ ਵਾਰ ਉਹਨਾਂ ਦੇ ਅਕਾਊਂਟ 'ਚ ਪੈਸੇ ਆਉਂਦੇ ਆ, ਉਹ ਦੇਖਦੇ ਆ ਵੀ ਹਾਂ, ਇਹ ਮੈਂ ਅਰਨ ਕੀਤਾ, ਤੇ ਫੀਲ ਪ੍ਰਾਊਡ ਕਿ
ਹਾਂ,
ਹੂੰ ਹੂੰ
ਯਾਰ ਮੈਂ ਮੈਂ ਅਰਨ ਕੀਤਾ।
ਬਿਲਕੁਲ ਜੀ, ਬਿਲਕੁਲ,
ਫਿਰ ਪੇਰੈਂਟਸ ਉਹਨਾਂ ਨੂੰ ਦੱਸ ਸਕਦੇ ਆ, ਬੇਟਾ ਤੁਸੀਂ ਕਿੱਦਾਂ ਬਜਟਿੰਗ ਕਰਨੀ ਹੈ, ਤੁਸੀਂ ਕਿੰਨੀ ਸੇਵਿੰਗ ਕਰਨੀ ਹੈ, ਕਿੱਦਾਂ ਕਰਨਾ ਹੈ।
ਹਾਂ।
ਤੁਹਾਡਾ ਇੱਕ ਪੂਰੀ ਜ਼ਿੰਦਗੀ ਦਾ ਇੱਕ ਤੁਹਾਡਾ ਅਹ, ਇੱਕ ਤੁਹਾਡੀ ਟ੍ਰੇਨਿੰਗ ਜਿਹੜੀ ਉੱਥੋਂ ਸ਼ੁਰੂ ਹੋ ਜਾਂਦੀ ਹੈ। ਦੂਜੇ ਪਾਸੇ ਜੇ ਆਪਾਂ ਦੇਖੀਏ, ਜੇ ਬੱਚਾ ਕਹੇ ਕਿ ਮੈਂ ਸਟੱਡੀ ਪਰਸਿਊ ਕਰਨਾ ਚਾਹੁੰਦਾ, ਤਾਂ ਉਹ ਉਹਨੂੰ ਕਹੋ ਓਕੇ ਬੇਟਾ।
ਉਹਦੇ ਵਾਸਤੇ ਡਿਪਾਰਟਮੈਂਟ, ਸੌਰੀ
ਮੇਰਾ, ਹਾਂਜੀ,
ਹਾਂ
ਤੁਹਾਡੀ ਗੱਲ ਕੱਟ ਰਿਹਾ ਬਈ, ਡਿਪਾਰਟਮੈਂਟਸ ਜਿਵੇਂ ਹੁਣ ਤੁਸੀਂ ਕਹਿ ਰਹੇ ਵੀ ਕੰਮ ਕਰ ਰਹੇ ਨੇ ਬੱਚੇ
ਨਹੀਂ ਨਹੀਂ,
ਹੂੰ ਹੂੰ
ਅਲੱਗ-ਅਲੱਗ ਅਦਾਰਿਆਂ 'ਚ ਕਸਟਮਰ ਸਰਵਿਸ ਵਾਲੇ ਜੌਬਸ 'ਤੇ ਲੱਗੇ ਹੋਏ ਨੇ, ਕੋਈ ਕਨਫਲਿਕਟ ਕ੍ਰੀਏਟ ਹੋ ਜਾਂਦਾ, ਉਹ ਕਿਹੜੇ ਡਿਪਾਰਟਮੈਂਟਸ ਨੇ ਜਿਹੜੇ ਬੱਚਿਆਂ ਨੂੰ ਉਹ ਕਨਫਲਿਕਟ ਰਿਜ਼ੋਲਵ ਕਰਾਉਣ ਵਾਸਤੇ ਜਾਂ ਉਹਨਾਂ ਦੇ ਕੋਈ ਇੰਟਰਨਲ ਪ੍ਰੋਸੈਸ ਹੁੰਦਾ ਅਦਾਰਿਆਂ ਦਾ, ਉਹ ਕੁਝ ਇਸ ਤਰ੍ਹਾਂ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹੂੰ ਹੂੰ ਫੇਅਰ ਵਰਕ ਐਸਾ ਇੱਕ ਇੱਕ ਆਰਗੇਨਾਈਜੇਸ਼ਨ ਹੈ ਜਿਸ ਆਸਟ੍ਰੇਲੀਆ ਦੀ,
ਜੀ
ਹਾਂਜੀ,
ਉਹਦੇ 'ਚ ਜੇ ਸਾਨੂੰ ਕੋਈ ਵੀ ਵਰਕ ਰਿਲੇਟਡ ਇਸ਼ੂਜ਼ ਹੈਗੇ ਆ, ਅਸੀਂ ਉਹਨਾਂ ਨੂੰ ਰਿਪੋਰਟ ਕਰ ਸਕਦੇ ਹਾਂ।
ਜੀ ਜੀ
ਤੇ ਦੂਜਾ ਯੂਥ ਜਿਹੜਾ ਇੱਕ ਯੂਥ ਗਵਰਨਮੈਂਟ ਹੈ, ਇਹਨਾਂ ਦੇ ਮਿਨਿਸਟਰ ਵੀ ਹੈ, ਮੈਨੂੰ ਉਹਦਾ ਨਾਮ ਹਲੇ ਐਜ਼ ਸੱਚ ਨਹੀਂ ਪਤਾ। ਯੂਥ ਦਾ ਲੀਡਰ ਮੇਰੇ ਖਿਆਲ ਨਾਲ ਮਲਟੀਕਲਚਰ ਮਿਨਿਸਟਰ, ਯੂਥ ਦੇ ਮਿਨਿਸਟਰ ਵੀ ਹਨ, ਬਾਕੀ ਪੋਰਟਫੋਲੀਓ ਚੇਂਜ ਹੁੰਦੇ ਰਹਿੰਦੇ ਆ। ਉਹਨਾਂ ਦੇ ਆਪਣੇ ਲਾਇਜ਼ਨ ਆਫੀਸਰਸ ਉੱਥੇ ਹੈਗੇ ਆ, ਯੂਥ ਉੱਥੇ ਜਾ ਸਕਦਾ ਹੈ।
ਜੀ।
ਆਰਗੇਨਾਈਜੇਸ਼ਨ ਆ ਮਾਇਸਾ, ਮਲਟੀਕਲਚਰਲ ਯੂਥ ਐਸਏ, ਤੇ ਉੱਥੇ ਉਹ ਬੱਚਾ ਜਾ ਕੇ ਆਪਣੀ ਉਹਨਾਂ ਦਾ ਇੱਕ ਸੋਸ਼ਲ ਗਰੁੱਪ ਹੈ,
ਓਕੇ।
ਹਾਂਜੀ।
ਤੁਸੀਂ ਉੱਥੇ ਜਾ ਕੇ ਆਪਣਾ ਗੱਲ ਕਰ ਸਕਦੇ ਹੋ, ਦੱਸ ਸਕਦੇ ਹੋ।
ਤੇ ਦੀਪਕ ਜੀ, ਜਿੱਦਾਂ ਕਿ ਹੁਣ ਕਈ ਚਲੋ ਬੱਚੇ ਚਲੋ ਜੌਬ ਕਰਕੇ ਟ੍ਰੇਡੀ ਬਣ ਕੇ ਵੀ ਖੁਸ਼ ਹੈ, ਤੇ ਚਲੋ ਆਪਣੇ ਜਿਹੜਾ ਕਮਿਊਨਿਟੀ ਹੈ ਨਾ punjabi, ਉਹਦੇ 'ਚ ਵੀ ਟ੍ਰੇਡੀਆਂ ਦੀ ਕਾਫੀ ਜ਼ਰੂਰਤ ਹੈ ਤੇ ਉਹ ਅੱਗੇ ਆਉਣ। ਪਰ ਕੁਛ ਕੁ ਬੱਚਿਆਂ ਦਾ ਇੱਦਾਂ ਡ੍ਰੀਮ ਹੁੰਦਾ ਕਿ ਮੈਂ ਡਾਕਟਰ ਬਣਨਾ ਆ ਇੱਦਾਂ, ਤੇ ਉਹ ਬਹੁਤ ਸਟੱਡੀ ਮਹਿੰਗੀ ਹੁੰਦੀ ਆ ਹਨਾ, ਤੇ ਉਹ ਪੇਰੈਂਟਸ ਲਈ ਵੀ ਥੋੜ੍ਹਾ ਮੁਸ਼ਕਲ ਹੋ ਜਾਂਦਾ ਕਿਤੇ ਨਾ ਕਿਤੇ ਇੰਨਾ ਕੁ ਪੈਸਾ ਇਕੱਠਾ ਕਰਨਾ। ਕੀ ਕੋਈ ਇੱਦਾਂ ਦੀ ਸੰਸਥਾ ਵੀ ਹੈਗੀ ਹੈ ਜਿਹੜੀ ਬੱਚੇ ਨੂੰ ਸਟੱਡੀ ਲੋਨ ਪ੍ਰੋਵਾਈਡ ਕਰਵਾਵੇ ਤੇ ਜਦੋਂ ਸਟੱਡੀ ਡਨ ਹੋ ਜੇ ਤੇ ਉਹ ਤੋਂ ਬਾਅਦ ਬੱਚਾ ਆਪ ਹੀ ਉਹ ਲੋਨ ਤਾਰੇ? ਕੁਛ ਇੱਦਾਂ ਦਾ ਵੀ ਹੈਗਾ ਕਿ ਮਾਂ-ਬਾਪ ਦੇ ਪ੍ਰੈਸ਼ਰ ਨਾ ਆਵੇ?
ਹੈਕਸ ਹੈ ਜੀ, ਜਿਹੜਾ ਹਾਇਰ ਐਜੂਕੇਸ਼ਨ ਸਕੀਮ ਹੈ ਸੈਂਟਰਲਿੰਕ ਦੀ, ਉਹਦਾ ਲੋਨ ਜਿਹੜਾ ਉੱਥੋਂ ਤੁਸੀਂ ਲੋਨ ਮਿਲ ਸਕਦਾ।
ਹਾਂਜੀ ਹਾਂਜੀ, ਮਤਲਬ ਉਹ ਈਜ਼ੀ ਹੋ ਜਾਂਦਾ।
ਹਾਂ, ਉਹ ਸਟੂਡੈਂਟ ਨੇ ਫਿਰ ਬਾਅਦ ਚ ਪੇ ਆਫ ਕਰਨਾ ਹੁੰਦਾ। ਹੁਣ ਮੈਂ ਮੈਂ ਵੀ ਸਟੱਡੀ ਕੀਤੀ ਜੀ, ਇਵੈਂਚੁਅਲੀ ਮੈਂ I did masters of social work ਤੇ ਮੈਂ ਹੈਕਸ ਤੋਂ ਲੋਨ ਲਿਆ ਜੀ।
ਓਕੇ। ਹਾਂਜੀ,
ਹਾਲਾਂਕਿ ਮੈਂ ਆਪ ਪੇ ਕਰ ਸਕਦਾ ਸੀ, ਮੈਂ ਕਿਹਾ ਚਲੋ ਇੱਕ ਫੈਸਿਲਿਟੀ ਅਵੇਲੇਬਲ ਹੈ ਤੇ ਆਪਾਂ ਉੱਥੋਂ ਲਈਏ,
ਹੂੰ ਹੂੰ ਹੂੰ
ਬਿਲਕੁਲ ਬਿਲਕੁਲ
ਤਾਂ ਉਹਨਾਂ ਨੇ ਜਿਹੜਾ ਉਹ ਹੈਕਸ ਤੋਂ ਲੋਨ ਪੇ ਕਰਤਾ। ਬੱਚਾ ਸੈਲਫ ਡਿਪੈਂਡੈਂਟ ਹੋ ਜਾਂਦਾ, ਬੱਚਾ ਨੂੰ ਇਨਕਰੇਜ ਹੁੰਦਾ ਵੀ ਹਾਂ, ਮੈਂ ਆਪ ਪੜੂੰਗਾ ਤੇ ਆਪ ਹੀ ਮੈਂ ਜਦੋਂ ਜੌਬ ਕਰਨ ਲੱਗਾਂਗਾ।
ਬਿਲਕੁਲ ਜੀ, ਬਿਲਕੁਲ।
ਉਹ ਹੈਕਸ ਲੋਨ ਉਦੋਂ ਸ਼ੁਰੂ ਹੁੰਦਾ ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰਦੇ ਹੋ ਉਸ ਫੀਲਡ ਦੇ ਵਿੱਚ,
ਜੀ,
ਹਾਂਜੀ,
ਤੇ ਉਹਦੀ ਇੱਕ ਸੈਟ ਉਹ ਹੈ ਕਿ ਤੁਹਾਡੀ ਜਿਹੜੀ ਪੇ ਇੰਨੀ ਹੋਣੀ ਚਾਹੀਦੀ ਹੈ ਤੇ ਆਪਣੀ ਫੀਲਡ 'ਚ ਕੰਮ ਕਰੋ, then only they start deducting, ਹਾਂ,
ਇੱਕ ਥ੍ਰੈਸ਼ਹੋਲਡ ਹੈ।
ਹਾਂ,
ਥ੍ਰੈਸ਼ਹੋਲਡ ਹੈ, then
ਹੂੰ
ਬਿਲਕੁਲ
only they start cutting from your tax. ਜੋ ਟੈਕਸ ਅਪਲਾਈ ਕਰਨ ਜਾਂਦੇ ਹੋ, ਉਹਦੇ 'ਚ ਫਿਰ ਲਿਖਿਆ ਜਾਂਦਾ ਹੈ ਕਿ ਹੈਕਸ ਲੋਨ ਤੁਹਾਡੀ ਇੰਨੀ ਆਪਾਂ ਕੱਟ ਲਈ ਹੈ, ਉਹਦੀ
ਬਿਲਕੁਲ ਜੀ।
ਜੀ ਜੀ
ਪਰਸੈਂਟੇਜ ਵੀ ਹੈ।
ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਜੀ, ਜਿੱਦਾਂ ਤੁਸੀਂ ਇਹ ਗੱਲ ਦੱਸੀ ਹੈ ਨਾ, ਬੜਾ ਪ੍ਰਾਊਡ ਜਿਹਾ ਫੀਲ ਹੋਇਆ। ਇੱਕ ਦੇਖੋ, ਬੰਦਾ ਕਮਾਉਂਦਾ ਤਿੰਨ ਚੀਜ਼ਾਂ ਲਈ, ਜਿੱਦਾਂ ਇੰਡੀਆ ਹੈ, ਇੰਡੀਆ ਚਲੋ ਕਮਾਉਂਦਾ ਤੇ ਇੱਥੇ ਵੀ ਬੰਦਾ ਤਿੰਨ ਚੀਜ਼ਾਂ ਲਈ ਕਮਾਉਂਦਾ। ਮੇਰਾ ਮੰਨਣਾ ਇਹ ਹੈ, ਇੱਕ ਤਾਂ ਘਰ 'ਚ ਕੋਈ ਬਿਮਾਰੀ ਠਮਾਰੀ ਨਾ ਆ ਜਾਏ, ਇੱਕ ਬੱਚਿਆਂ ਦੀ ਸਟੱਡੀ ਲਈ, ਤੇ ਤੀਜੀ ਜਿਹੜੀ ਚੀਜ਼ ਹੈ ਕਿ ਆਪਣਾ ਵੀ ਬੱਚੇ ਨੂੰ ਇੱਕ ਵਧੀਆ ਮਤਲਬ ਉਹਦਾ ਵਿਆਹ ਵਿਊ ਕਰਾਉਣ ਲਈ ਵੀ ਇੱਕ ਆਪਾਂ ਨੂੰ ਪੈਸਾ ਇਕੱਠਾ ਕਰਨਾ ਹੁੰਦਾ ਹਨਾ। ਤੇ ਮੇਰਾ ਮੰਨਣਾ ਇਹ ਹੈ ਜੀ, ਜਿੱਦਾਂ ਤੁਸੀਂ ਸਟੱਡੀ ਦੀ ਗੱਲ ਕਰਕੇ ਨਾ ਮੈਨੂੰ ਬੜਾ ਟੈਨਸ਼ਨ ਫਰੀ ਕਰਤਾ, ਕਿਉਂਕਿ ਦੇਖੋ ਜੀ ਇੱਥੇ ਇਲਾਜ ਫਰੀ ਹੈ, ਠੀਕ ਹੈ ਜੀ, ਆਸਟ੍ਰੇਲੀਆ ਦੇ ਵਿੱਚ, ਤੇ ਸਟੱਡੀ ਤੁਸੀਂ ਦੱਸਦੇ ਫਰੀ ਹੈ, ਤੇ ਵਿਆਹ ਬੱਚਿਆਂ ਨੇ ਆਪਣੇ ਪੁੱਛੇ ਬਗੈਰ ਹੀ ਕਰਾ ਲੈਣਾ, ਵਿਆਹ ਤੇ ਵੀ ਮੈਨੂੰ ਲੱਗਦਾ ਨਹੀਂ ਖਰਚਾ ਆਊਗਾ। ਵੀ ਦੋਸਤੋ, ਗੱਲ ਇਵੇਂ ਹੈ ਵੀ ਜੇਕਰ ਆਪਾਂ ਇਹ ਤਿੰਨੋਂ ਚੀਜ਼ਾਂ ਆਪਾਂ ਨੂੰ ਆਸਟ੍ਰੇਲੀਆ ਦੇ ਰਹੀ ਹੈ, ਤੇ ਮੈਨੂੰ ਨਹੀਂ ਲੱਗਦਾ ਬਹੁਤੀ ਟੈਨਸ਼ਨ ਲੈਣ ਦੀ ਜ਼ਰੂਰਤ ਹੈਗੀ ਹੈ ਕਿਤੇ ਨਾ ਕਿਤੇ।
ਨਹੀਂ ਨਹੀਂ, ਹੁਣ ਤੁਸੀਂ ਵਿਆਹ ਤੇ ਪਹੁੰਚ ਗਏ ਹੋ ਸਿੱਧੇ, ਮੈਨੂੰ ਲੱਗਦਾ ਤੁਹਾਡੇ ਵਿਚਾਰ ਠੀਕ ਨਹੀਂ ਹੈਗੇ।
ਨਹੀਂ,
ਆਪਾਂ ਦੀਪਕ ਜੀ ਨੂੰ ਬੁਲਾਇਆ ਵੀ ਅਹ, ਇਸ ਵਿਸ਼ੇ ਤੇ ਵੀ ਜਿਹੜੇ ਯੰਗ ਬਲੱਡ ਹੈ, ਸਾਡਾ ਯੂਥ ਹੈ, ਇਹਨਾਂ ਨੇ ਬਹੁਤ ਅੱਛੀ ਗੱਲ ਕੀਤੀ ਹੈ ਕਿ ਪੇਰੈਂਟਸ ਨੂੰ ਇਸ ਗੱਲ ਦੀ ਬਰਡਨ ਨਹੀਂ ਲੈਣੀ ਚਾਹੀਦੀ ਵੀ ਸਾਡੇ ਕੋਲੇ ਪੈਸੇ ਨਹੀਂ ਹੈ ਤੇ ਅਸੀਂ ਬੱਚੇ ਨੂੰ ਵਧੀਆ ਪੜ੍ਹਾਈ ਨਹੀਂ ਕਰਾ ਸਕਦੇ।
ਹਾਂ, ਹਾਂਜੀ, ਹਾਂ, ਹਾਂਜੀ, ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਗਵਰਨਮੈਂਟ ਡਿਪਾਰਟਮੈਂਟਸ is there, ਖਾਸ ਤੌਰ ਤੇ ਜਿਹੜੇ ਪਰਮਾਨੈਂਟ ਰੈਜ਼ੀਡੈਂਟ ਨੇ ਜਾਂ ਜਿਹੜੇ ਸਿਟੀਜ਼ਨ ਨੇ, ਹੈਕਸ ਉਹਨਾਂ ਵਾਸਤੇ ਹੈਗੀ ਹੈ, ਹਾਇਰ ਐਜੂਕੇਸ਼ਨ ਜੋ ਵੀ ਉਹਨਾਂ ਦੇ ਪੂਰੀ ਫੁੱਲ ਫਾਰਮ ਹੈ, ਵੀ ਉੱਥੋਂ ਉਹ ਲੋਨ ਲੈ ਸਕਦੇ ਨੇ ਤੇ ਈਜ਼ੀ ਹੈ, ਇੱਕ ਸਿੰਪਲ ਫਾਰਮ ਭਰਨਾ ਹੁੰਦਾ ਹੈ।
ਹੂੰ, ਹਾਂ, ਹਾਂ,
ਹਰ ਐਜੂਕੇਸ਼ਨਲ ਅਦਾਰੇ ਵੱਲੋਂ ਇੱਕ ਸਿੰਪਲ ਫਾਰਮ ਉਹਨਾਂ ਨੇ ਜਨਰੇਟ ਕੀਤਾ ਹੋਇਆ, ਫਾਰਮ ਭਰੋ, ਉਹ ਆਪਣੇ ਆਪ ਹੀ ਕਾਮਨਵੈਲਥ ਫੰਡਿੰਗ ਕੋਰਸਿਸ ਹੁੰਦੇ ਨੇ ਜਿਹੜੇ ਉਹ ਕਰ ਸਕਦੇ ਨੇ।
ਬਿਲਕੁਲ ਬਿਲਕੁਲ। ਹਾਂ, ਵੀ ਟੈਨਸ਼ਨ ਨਹੀਂ ਲੈਣੀ ਹੈ ਨਾ, ਵੀ ਇੱਥੇ ਸਭ ਕੁਝ ਪ੍ਰੋਵਾਈਡ ਹੈ, ਇਸ ਕਰਕੇ ਬੱਚਿਆਂ ਦਾ ਭਵਿੱਖ ਸੇਫ ਹੈ ਜੀ ਇੱਥੇ, ਤੇ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਬਸ ਇਹਨਾਂ ਦੀ ਪੋਲਣ ਪਾਸ਼ਣ ਮਤਲਬ ਉਹਦੇ ਤੇ ਵਰਕਆਊਟ ਕਰੋ ਹਨਾ, ਪਾਲਣ ਤੇ ਵਰਕਆਊਟ
ਹਾਂਜੀ, ਸਟ੍ਰੈਸ ਨਹੀਂ ਲੈਣਾ।
ਤੇ ਜੇ ਤੁਸੀਂ ਅਹ, ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਕੋਈ ਪਲਾਨ ਹੈ ਵੀ ਮੈਂ ਆਪਣੇ ਬੱਚੇ ਨੂੰ ਮੈਡੀਸਿਨ ਕਰਵਾਉਣਾ ਹੈ ਜਾਂ ਮੈਂ ਲਾਇਰ ਬਣਾਉਣਾ ਹੈ,
ਕਰੋ। ਹਾਂ,
ਜੀ
ਤਾਂ ਤੁਸੀਂ ਕਰੀਅਰ ਕਾਉਂਸਲਿੰਗ ਵੀ ਲੈ ਸਕਦੇ ਹੋ। ਉਹ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਫ੍ਰੀ ਹੈ,
ਅੱਛਾ ਜੀ। ਹਾਂ
ਜੀ
ਪਰ ਉਹ ਪ੍ਰਾਈਵੇਟ ਜਿਹੜੇ ਹੈਗੇ ਆ, ਉਹ ਵੀ ਕਾਉਂਸਲਰਸ ਹੈਗੇ ਆ। ਉਹ ਤੁਹਾਨੂੰ ਕੀ ਕਰਦੇ ਆ ਜੀ, ਤੁਹਾਨੂੰ ਪ੍ਰੋਪਰ ਪਾਥਵੇ ਬਣਾ ਕੇ ਦੇ ਦਿੰਦੇ ਆ।
ਹਾਂਜੀ।
ਜਿੱਦਾਂ ਵੀ ਉਹ ਕਹਿ ਸਕਦੇ ਆ ਤੁਹਾਡੇ ਬੱਚਿਆਂ ਦੇ ਹਾਈ ਸਕੂਲ ਦੇ ਵਿੱਚ ਇੰਨੀ ਪਰਸੈਂਟੇਜ ਚਾਹੀਦੀ ਹੈ।
ਹੂੰ
ਉਹ ਤੁਹਾਨੂੰ ਦੱਸ ਸਕਦੇ ਆ ਵੀ ਇਸ ਤੋਂ ਬਾਅਦ ਜਦੋਂ ਤੁਸੀਂ ਅ, ਇਹ ਇਹ ਕਾਲਜਿਸ ਹੈ, ਇਹ ਕਾਲਜਿਸ ਸਾਊਥ ਆਸਟ੍ਰੇਲੀਆ ਚ ਹੈ ਜਾਂ ਇੰਟਰਸਟੇਟ ਹੈ।
ਹੂੰ
ਫਿਰ ਉਹ ਇਹ ਵੀ ਦੱਸ ਦਿੰਦੇ ਆ ਵੀ ਇਹ ਕਾਲਜਿਸ ਦੀ ਫੀਸ ਕਿੰਨੀ ਹੈ। ਫਿਰ ਉਹ ਤੁਹਾਨੂੰ ਪ੍ਰੋਪਰ ਇੱਕ ਚਾਰਟ ਬਣਾ ਸਕਦੇ ਆ ਵੀ ਤੁਹਾਨੂੰ ਤੁਹਾਡੇ ਦਿਮਾਗ 'ਚ ਇੱਕ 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 ਪਲਾਨ, ਰੋਡ ਮੈਪ ਹੋ ਜਾਂਦਾ ਕਿ ਯਾਰ ਜੇ ਮੈਂ ਆਪਣੇ ਬੱਚੇ ਨੂੰ ਮੈਡੀਸਨ ਕਰਵਾਉਣਾ ਤਾਂ ਜਿੱਦਾਂ ਫੋਰ ਐਗਜ਼ਾਮਪਲ ਮੈਂ ਨਵਾਂ ਨਵਾਂ ਮੂਵ ਹੋਇਆ ਤੇ ਮੈਂ ਐਡੀਲੇਡ ਚ ਰਹਿ ਰਿਹਾ, ਮੇਰਾ ਪਲਾਨ ਹੈ ਮੈਂ ਐਡੀਲੇਡ ਚ ਰਹਾਂ, ਮੈਨੂੰ ਪਤਾ ਲੱਗੇ ਵੀ ਜਿਹੜਾ ਕਾਲਜ, ਜਿਹੜਾ ਕੋਰਸ ਮੇਰਾ ਬੱਚਾ ਕਰਨਾ ਚਾਹੁੰਦਾ ਮੈਲਬਨ ਚ ਹੈ।
ਹਾਂਜੀ
ਜੀ
ਫਿਰ ਮੈਂ ਕਹੂੰਗਾ ਜੇ ਮੈਂ ਮੈਲਬਨ 'ਚ ਹੀ ਜਾਣਾ ਹੈ, ਮੇਰੇ ਬੱਚੇ ਨੇ ਮੈਲਬਨ 'ਚ ਹੀ ਮੂਵ ਕਰਨਾ, ਫਿਰ ਬਾਅਦ ਮੈਂ ਹੁਣੇ ਕਿਉਂ ਨਾ ਮੂਵ ਕਰ ਜਾਂ ਮੈਲਬਨ 'ਚ?
ਹਾਂਜੀ।
ਜੀ
ਫਿਰ ਉਹ ਮੈਲਬਨ ਪਹਿਲਾਂ ਹੀ ਮੂਵ ਕਰ ਜਾਂਦੇ ਆ, ਉੱਥੇ ਆਪਣਾ ਪਹਿਲਾ ਘਰ ਬਣਾਉਂਦੇ ਆ ਤੇ ਫਿਰ ਉਸ ਪਾਥਵੇ ਤੇ ਉਹ ਕੰਮ ਵੀ ਕਰ ਸਕਦੇ ਆ।
ਹੂੰ
ਤੇ ਮੇਰਾ ਇਹ ਮੰਨਣਾ ਹੈ ਕਿ ਬੱਚਿਆਂ ਲਈ ਵੀ ਕਾਉਂਸਲਿੰਗ ਲਓ ਜਦੋਂ ਤੁਸੀਂ ਆਉਂਦੇ ਹੋ ਤੇ ਆਪਣੇ ਲਈ ਵੀ ਲਓ, ਵੀ ਜਿੱਦਾਂ ਕਿ ਮੈਂ ਹਰ ਬੰਦਾ ਕੋਈ ਨਾ ਕੋਈ ਕਹਿੰਦਾ ਮੈਂ ਐਜੂਕੇਸ਼ਨ ਲਿੱਤੀ ਹੋਈ ਹੈ, ਤੁਸੀਂ ਬਹੁਤ ਅੱਛੇ ਸ਼ੈਫ ਹੋ ਜੀ, ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਚੋਂ, ਇਮੀਗ੍ਰੇਸ਼ਨ ਚੋਂ, ਤਾਂ ਤੁਸੀਂ ਆਪਣੀ ਜ- ਜਿਹੜੀ ਰੈਲੇਵੈਂਟ ਸਟੱਡੀਜ਼ ਹੈ ਇੰਡੀਆ ਦੀ, ਤੁਸੀਂ ਉਹ ਦਿਖਾਉਂਦੇ ਹੋ ਤਾਂ ਉਹ ਤੁਹਾਨੂੰ ਦੱਸ ਸਕਦੇ ਆ ਵੀ ਕੀ ਕੀ ਪਾਥਵੇਜ਼ ਆ, ਤੁਸੀਂ ਇਹ ਐਜੂਕੇਸ਼ਨ ਕਰ ਲਓ, ਤੁਸੀਂ ਇਹ ਜੌਬ ਕਰ ਸਕਦੇ ਹੋ।
ਹਾਂਜੀ।
ਸੇਮ ਬੱਚਿਆਂ ਦੀ ਐਜੂਕੇਸ਼ਨ ਲਈ ਵੀ ਅਸੀਂ
ਤੇ
ਥੋੜਾ ਜਿਹਾ ਮੈਂ ਅਹ, ਜਿਹੜਾ ਟੌਪਿਕ ਨੂੰ ਜੇ ਥੋੜਾ ਹੋਰ ਡੀਪ ਲੈ ਕੇ ਜਾਵਾਂ, ਇਸ ਪਾਰਟਿਕੂਲਰ ਜਦੋਂ ਯੂਥ ਹੈ ਬੱਚਾ, ਉਹ ਇੱਕ ਅਜਿਹੀ ਉਮਰ ਹੁੰਦੀ ਹੈ ਇਨੀਸ਼ੀਅਲੀ ਉੱਨੀ ਵੀਹ ਸਾਲ, ਇੱਕੀ ਸਾਲ, ਬਾਈ ਸਾਲ ਦੀ ਉਮਰ ਜਿਹੜੀ ਭਟਕਣ ਹੁੰਦੀ ਹੈ। ਸਾਡੇ ਮਤਲਬ ਪੈਰਾਂ ਦੇ ਵਿੱਚ ਇੱਕ ਅਜੀਬ ਐਨਰਜੀ ਹੁੰਦੀ ਹੈ ਹਿਊਮਨ ਬੀਇੰਗ ਦੇ, ਚਾਹੇ ਉਹ ਲੜਕਾ ਹੈ ਚਾਹੇ ਲੜਕੀ ਹੈ, ਵੀ ਉਹ ਸਿੱਧੇ ਰਸਤੇ ਤੇ ਰਹਿਣ, ਭਟਕਣ ਨਾ, ਆਪਦੇ ਕੈਰੀਅਰ ਉਹਨਾਂ ਦਾ ਸਾਹਮਣੇ ਹੋਵੇ।
ਹੂੰ
ਵੀ ਇਸ ਤਰ੍ਹਾਂ ਦੇ ਕੋਈ ਡਿਪਾਰਟਮੈਂਟਸ ਹੈਗੇ ਨੇ ਗਵਰਨਮੈਂਟ ਵੱਲੋਂ ਜਾਂ ਐਨ ਜੀ ਓਜ਼ ਹੈਗੀਆਂ ਨੇ ਜਿਹੜੇ ਕੋਈ ਪ੍ਰੋਗਰਾਮ ਕਰਦੇ ਹੋਣ ਉਹਨਾਂ ਨੂੰ ਇਸ ਵਿਸ਼ਿਆਂ ਤੇ, ਚੰਗਾ ਕੀ ਹੈ, ਮਾੜਾ ਕੀ ਹੈ ਲਾਈਫ ਦੇ ਵਿੱਚ? ਤੁਸੀਂ ਸਮਝ ਰਹੇ ਹੋ ਕਿ ਮੈਂ ਨੰਗੇ ਚਿੱਟੇ ਸ਼ਬਦ ਨਹੀਂ ਬੋਲ ਰਿਹਾ,
ਹੂੰ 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 ਹੂੰ
ਹੂੰ ਬਿਲਕੁਲ ਜੀ, ਬਿਲਕੁਲ
ਵੀ ਕੀ ਮੈਂ ਕਹਿਣਾ ਚਾਹ ਰਿਹਾ, ਦਰਸ਼ਕ ਵੀ ਸਮਝਦੇ ਨੇ ਇਸ ਗੱਲ ਨੂੰ।
ਹੂੰ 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 ਹੂੰ
ਵੀ ਉਹ ਅਜਿਹੇ ਕੁਝ ਅਦਾਰੇ ਹੈਗੇ ਨੇ, ਚਾਹੇ ਉਹ ਸੈਮੀ ਗਵਰਨਮੈਂਟ ਹੋਣ ਜਾਂ ਗਵਰਨਮੈਂਟ ਹੋਣ ਜਾਂ ਪ੍ਰਾਈਵੇਟ ਤੌਰ ਤੇ ਜਾਂ ਐਨ ਜੀ ਓਜ਼ ਵਗੈਰਾ ਹੋਣ, ਵੀ ਜਿਹੜੇ ਉਹਨਾਂ ਨੂੰ ਗਾਈਡ ਕਰ ਸਕਦੇ ਹੋਣ,
ਬਿਲ-
ਗਾਈਡ ਕਰ ਸਕਦੇ।
ਕੀ ਇਸ ਤਰ੍ਹਾਂ ਦਾ ਕੋਈ ਜਾਣਕਾਰੀ ਦੇ ਸਕਦੇ ਹੋ?
ਸਭ ਤੋਂ ਪਹਿਲਾਂ ਤਾਂ ਬੱਚਾ ਜਦੋਂ ਸਕੂਲ ਜਾਂਦਾ ਹੈ ਨਾ ਜੀ, ਹਾਈ ਸਕੂਲ ਦੇ ਵਿੱਚ ਜਾਂਦਾ, ਉਹਨੂੰ ਹਰ ਸਰਵਿਸਿਜ਼ ਜਿਹੜੀਆਂ ਸਕੂਲ ਤੋਂ ਹੀ ਪ੍ਰੋਵਾਈਡ ਹੁੰਦੀਆਂ।
ਜੀ।
ਹਾਂਜੀ।
ਓਕੇ।
ਸਕੂਲ ਦੇ ਵਿੱਚ ਐਸ ਐਸ ਓ ਵੀ ਬੈਠੇ ਹੈ, ਸਕੂਲ ਦੇ ਵਿੱਚ ਯੂਥ ਵਰਕਰਸ ਵੀ ਹੁੰਦੇ ਆ, ਸਕੂਲ ਦੇ ਵਿੱਚ ਸੋਸ਼ਲ ਵਰਕਰਸ ਵੀ ਹੁੰਦੇ ਆ।
ਹੂੰ ਜੀ ਜੀ
ਉਹ ਉੱਥੇ ਜਾ ਕੇ ਈਜ਼ੀਲੀ ਕਹਿ ਸਕਦਾ ਕਿ ਮੇਰਾ ਮੇਰਾ ਮਨ ਕਰਦਾ ਮੈਂ ਇਹ ਕਰਾਂ, ਵੀ ਮੈਂ ਮੈਂ ਰੇਹੜੀ ਬਣ, ਮੇਰਾ ਦਿਲ ਕਰਦਾ ਮੈਂ ਇਹ ਕਰਾਂ, ਤੇ ਉਹ ਉਹਨਾਂ ਨੂੰ ਉੱਥੋਂ ਹੀ ਰੈਲੇਵੈਂਟ ਸਰਵਿਸਿਜ਼ ਨਾਲ ਕਨੈਕਟ ਕਰਾ ਦਿੰਦੇ।
ਜੀ ਜੀ।
ਓਕੇ, ਕਿਹੜੀ, ਸੌਰੀ ਮੈਂ ਤੁਹਾਡੀ ਗੱਲ ਟੋਕ ਰਿਹਾ ਦੀਪਕ ਜੀ, ਕਿਹੜੀ ਕਲਾਸ ਤੋਂ?
ਸਕੂਲ ਤੋਂ ਹੀ। ਪ੍ਰਾਈਵੇਟ ਅਦਾਰੇ ਵੀ ਹਾਈ ਸਕੂਲ ਤੋਂ ਬਾਅਦ, ਹਾਈ ਸਕੂਲ ਤੁਸੀਂ ਕਹਿ ਸਕਦੇ ਹੋ ਵੀ ਮੈਂ ਮੇਰਾ ਜਿਹੜਾ ਧਿਆਨ ਆ, ਮੈਨੂੰ ਲੱਗਦਾ ਮੈਂ ਅੱਗੇ ਫਿਊਚਰ 'ਚ ਇਹ ਕਰਨਾ ਹੈ, ਉਹ ਫਿਰ ਉਹਨੂੰ ਪਾਥ ਵੀ ਦੇ ਦਿੰਦੇ ਆ।
ਹਾਈ, ਓਕੇ, ਹਾਂ ਹਾਂਜੀ
ਬੱਚਿਆਂ ਦੀ ਇੱਕ ਪ੍ਰੋਬਲਮ ਇਹ ਹੈ ਕਿ ਦੇਖੋ, ਬੱਚੇ ਪੇਰੈਂਟਸ ਦੀ ਸੁਣ ਵੀ ਲੈਂਦੇ ਆ, ਮੋਸਟਲੀ ਬੱਚੇ ਪੇਰੈਂਟਸ ਦੀ ਨਹੀਂ ਸੁਣਦੇ, ਪਰ ਕਾਉਂਸਲਰਸ ਦੀ ਤੇ ਸੋਸ਼ਲ ਵਰਕਰਸ ਦੀ ਉਹ ਬੜੀ ਜਲਦੀ ਸੁਣ ਲੈਂਦੇ ਆ। ਉਹਨਾਂ ਨੂੰ ਲੱਗਦਾ ਕਿ they are expert in their field and they can tell us. ਤੇ ਸਕੂਲ 'ਚ ਜਦੋਂ ਉਹਨੂੰ ਦੱਸਿਆ ਜਾਂਦਾ ਤਾਂ ਉਹ ਆ ਕੇ ਤੁਹਾਨੂੰ ਦੱਸਦਾ ਕਿ ਵੀ ਮੈਂ ਪਲਾਨ ਕਰ ਲਿਆ। ਹਰ ਚੀਜ਼ ਉਹ ਸਕੂਲ ਤੋਂ ਹੀ ਪੁੱਛ ਕੇ ਆਉਂਦੇ ਸੀ। ਅਕਸਰ ਦੇਖਿਆ ਹੋਊਗਾ, ਬੱਚੇ ਆਉਂਦੇ ਆ, ਉਹਨਾਂ ਨੂੰ ਬੜਾ ਨੌਲੇਜ ਹੁੰਦੀ ਹੈ, ਤੁਹਾਨੂੰ ਲੱਗਦਾ ਵੀ ਇਹਨੂੰ ਕਿੱਦਾਂ ਪਤਾ, ਇਹ ਤਾਂ ਸਕੂਲ ਗਿਆ ਸੀ।
ਹਾਂ,
ਸਕੂਲ ਦੇ ਵਿੱਚ ਹੀ ਉਹਨੂੰ ਹਰ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਆ, ਉਹ ਪ੍ਰੋਵਾਈਡ ਕਰਾ ਦਿੱਤੀ ਜਾਂਦੀ ਹੈ।
ਹੂੰ
ਉਹ ਤੋਂ ਬਾਅਦ ਜੇ ਘਰੇ ਆ ਕੇ ਬੱਚਾ ਡਿਸਕਲੋਜ਼ ਕਰਦਾ ਕਿ ਮੈਂ ਡੈਡ ਇਹ ਡਿਸਾਈਡ ਕੀਤਾ ਕਿ ਮੈਂ ਅੱਗੇ ਪਰਸਿਊ ਕਰਨਾ, ਫਿਰ ਤੁਸੀਂ ਵੀ ਐਜੂਕੇਸ਼ਨ ਡਿਪਾਰਟਮੈਂਟ 'ਚ ਸਿੱਧਾ ਫੋਨ ਕਰਕੇ ਪੁੱਛ ਸਕਦਾ ਕਿ ਮੇਰਾ ਬੇਟਾ ਇਹ ਕਹਿੰਦਾ। ਤੇ ਅਦਰਵਾਈਜ਼ ਇੱਕ ਆਰਗੇਨਾਈਜੇਸ਼ਨ ਹੈ ਐਂਗਲੀਕੇਅਰ, ਉਹਨਾਂ ਦੇ ਯੂਥ ਦੇ ਬੜੇ ਪ੍ਰੋਗਰਾਮਸ ਹੈ ਉਹਨਾਂ ਦੇ।
ਐਂਗਲੀਕੇਅਰ। ਸੌਰੀ, ਰਿਪੀਟ ਕਰ ਦਿਓ ਜੀ ਤਾਂ ਕਿ ਸਭ ਨੂੰ ਪਤਾ ਲੱਗੇ, ਐਂਗਲੀਕੇਅਰ।
ਐਂਗਲੀਕੇਅਰ ਇੱਕ ਆਰਗੇਨਾਈਜੇਸ਼ਨ ਆ, ਮੋਸਟਲੀ ਆਰਗੇਨਾਈਜੇਸ਼ਨ ਜਿਹੜਾ ਐਮ ਸੀ ਸੀ ਐਸ ਏ ਇੱਕ ਆਰਗੇਨਾਈਜੇਸ਼ਨ ਹੈ, ਐਮ ਸੀ ਏ ਇੱਕ ਆਰਗੇਨਾਈਜੇਸ਼ਨ ਹੈ, ਇੱਦਾਂ ਹੀ ਯੂਨਾਈਟਿੰਗ ਕੇਅਰ, ਬੜੀਆਂ ਆਰਗੇਨਾਈਜੇਸ਼ਨ ਇੱਦਾਂ ਜਿਹਨਾਂ ਕੋਲ ਡਿਫਰੈਂਟ ਡਿਫਰੈਂਟ ਪ੍ਰੋਗਰਾਮ ਦੀ ਫੰਡਿੰਗ ਹੈ, ਉਹ ਯੂਥ ਨੂੰ ਹੈਲਪ ਕਰਦੇ ਹੈ ਕਿ ਉਹ ਆਪਣੇ ਫੁੱਲ ਪੋਟੈਂਸ਼ੀਅਲ ਤੇ ਜਿਹੜੇ ਉਹ ਉਹ ਕਰਦੇ ਆ,
ਹਾਂਜੀ ਹਾਂਜੀ
ਕੰਮ ਕਰ ਸਕਣ ਲਾਈਫ, ਥਰੂ ਆਊਟ ਲਾਈਫ।
ਕੰਮ ਕਰ ਸਕਣ। ਤੇ ਉਹ ਜਿਹੜੀ ਕਾਉਂਸਲਿੰਗ ਹੈ, ਜਿਹੜੇ ਉਹ ਪਾਥਵੇਜ਼ ਉਹ ਦੱਸਦੇ ਆ, ਉਹ ਤੋਂ ਬੇਸਿਕਲੀ ਉਹ ਦੱਸਦੇ ਨਹੀਂ ਹੈ, ਉਹ ਬੱਚੇ ਨੂੰ ਕਾਉਂਸਲਿੰਗ ਕਰਦੇ ਆ, ਬੱਚੇ ਨੂੰ ਪੁੱਛਦੇ ਆ ਤੇਰਾ ਇੰਟਰਸਟ ਕਿੱਥੇ ਹੈ, ਤੇ ਉਹ ਆਪਣੇ ਆਪ ਹੀ ਫਾਈਂਡ ਆਊਟ ਕਰ ਲੈਂਦਾ ਹਾਂ ਮੇਰੇ ਲਈ ਆਹ ਚੀਜ਼ ਠੀਕ ਹੈ।
ਹੂੰ
ਤੇ ਉਹ ਉੱਥੇ ਆਪਾਂ ਨੂੰ ਬੱਚਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ
ਬਹੁਤ ਚੰਗੀ ਗੱਲ ਕੀਤੀ ਦੀਪਕ ਜੀ। ਮੈਂ ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰਦੇ ਹੋਏ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਇਨੀਸ਼ੀਅਲੀ ਸਾਲ ਨੇ, ਜਦੋਂ ਬੱਚਾ ਹਾਈ ਸਕੂਲ ਦੇ ਵਿੱਚ ਜਾਂਦਾ ਹੈ ਤੇ ਗ੍ਰੈਜੂਏਸ਼ਨ ਤੱਕ ਐਟਲੀਸਟ ਉਹਨਾਂ ਦਾ ਜਿਹੜਾ ਕਰੀਅਰ ਹੈ ਲਾਈਫ ਦੇ ਵਿੱਚ, ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜੇ ਤੀਹ ਪੈਂਤੀ ਸਾਲ ਕੰਮ ਵਾਲੇ ਸਾਲ ਨੇ, ਉਹਨਾਂ ਨੇ ਕੀ ਕੰਮ ਕਰਨਾ ਹੈ, ਇਹ ਇਨੀਸ਼ੀਅਲੀ ਸਾਲਾਂ ਦੇ ਵਿੱਚ ਹੀ ਡਿਸਾਈਡ ਹੋ ਜਾਂਦਾ ਹੈ। ਤੇ ਸਕੂਲ ਤੇ ਕਾਲਜ ਜਿਹੜੇ ਕਲਾਸਾਂ ਦੇ ਵਿੱਚ ਬੱਚੇ ਹੈਗੇ ਨੇ, ਉੱਥੋਂ ਉਹਨਾਂ ਨੂੰ ਇਹੋ ਜਿਹਾ এনवायरमेंਟ ਮਿਲਦਾ ਹੈ, ਇਸ ਤਰ੍ਹਾਂ ਦੇ ਉੱਥੇ ਆਫੀਸਰ ਬੈਠੇ ਹੋਏ ਨੇ ਜਿਹੜੇ ਆਪਣੇ ਵਿਸ਼ੇ ਦੇ ਵਿੱਚ ਐਕਸਪਰਟ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰ ਸਕਦੇ ਨੇ। ਪੇਰੈਂਟਸ ਵੀ ਅਪਾਇੰਟਮੈਂਟ ਉਹਨਾਂ ਨਾਲ ਲੈ ਸਕਦੇ ਨੇ ਆਪਣੇ ਬੱਚੇ ਦੇ ਕਰੀਅਰ ਪਾਥ ਵਾਸਤੇ। ਖਾਸ ਤੌਰ ਤੇ ਪੇਰੈਂਟਸ ਜਿਹੜੇ ਏਸ਼ੀਅਨ ਕੰਟਰੀਜ਼ ਦੇ ਪੇਰੈਂਟਸ ਨੇ, ਮੈਂ ਉਹਨਾਂ ਬਾਰੇ ਚੰਗੀ ਤਰ੍ਹਾਂ ਸੋਚ ਸਕਦਾ ਕਿ ਉਹਨਾਂ ਨੂੰ ਵੀ ਹੁੰਦਾ ਵੀ ਸਾਡੇ ਜਿਹੜੇ ਅਧੂਰੇ ਸੁਪਨੇ ਨੇ ਉਹ ਆਪਣੇ ਬੱਚੇ ਸਾਡੇ ਪੂਰੇ ਕਰਨਗੇ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਬੱਚਿਆਂ ਦੇ ਖੁਦ ਦੇ ਵੀ ਸੁਪਨੇ ਆਉਂਦੇ ਹੈਗੇ ਨੇ ਜਿਹੜੇ ਉਹਨਾਂ ਨੇ ਪੂਰੇ ਕਰਨੇ ਨੇ।
ਬਿਲਕੁਲ,
ਅਸੀਂ ਆਪਣੇ ਸੁਪਨਿਆਂ ਨੂੰ ਉਹਨਾਂ ਤੇ ਨਾ ਥੋਪੀਏ ਤੇ ਉਹ ਕਾਉਂਸਲਰ ਦੇ ਕੋਲੇ ਲਿਜਾ ਕੇ ਬੱਚਾ ਕੀ ਕਰਨਾ ਚਾਹੁੰਦਾ ਉਹਦੀ ਆਵਾਜ਼ ਨੂੰ ਸੁਣੀਏ ਤੇ ਉਹਨਾਂ ਦੇ ਕੋਲੋਂ ਮਦਦ ਲਈਏ।
ਹਾਂ
ਤੇ ਉਸ ਤੋਂ ਬਾਅਦ ਜਦੋਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਉੱਥੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਦੀਪਕ ਜੀ ਨੇ ਦੱਸਿਆ ਕਿ ਫੇਅਰ ਵਰਕ ਐਸੇ ਜੋ ਕਿ ਫੇਅਰ ਵਰਕ ਇਹ ਨੈਸ਼ਨਲ ਲੈਵਲ ਦਾ ਅਦਾਰਾ ਹੈ
ਬਿਲਕੁਲ
ਨੈਸ਼ਨਲ ਲੈਵਲ ਤੇ।
ਜਾਂ ਨੈਸ਼ਨਲ ਲੈਵਲ ਦਾ ਅਦਾਰਾ ਹੈ?
ਬਾਜੀ
ਨੈਸ਼ਨਲ ਲੈਵਲ ਦਾ ਅਦਾਰਾ, ਫੈਡਰਲ ਲੈਵਲ ਤੇ ਕੰਮ ਕਰਦਾ ਹੈ। ਤੁਸੀਂ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ, ਥਰੂ ਆਊਟ ਲਾਈਫ ਤੁਹਾਡੀ ਉਹ ਮਦਦ ਕਰਦੇ ਨੇ ਹਰ ਤਰ੍ਹਾਂ ਦੀ।
ਹੂੰ
ਸੋ ਦੀਪਕ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਨੌਜਵਾਨਾਂ ਬਾਰੇ।
ਮੇਰਾ ਇੱਕ ਕੁਐਸਚਨ ਹੋਰ ਰਹਿ ਗਿਆ ਜੀ ਦੀਪਕ ਜੀ, ਜਿੱਦਾਂ ਕਿ ਤੁਸੀਂ ਛੋਟਾ ਜਿਹਾ ਪਹਿਲਾਂ ਜ਼ਿਕਰ ਕੀਤਾ ਸੀ ਵੀ ਜਦੋਂ ਕੋਈ ਮਤਲਬ ਸਟੱਡੀ ਬਾਰੇ ਕਰਦਾ, ਫਿਰ ਉਹ ਹਾਇਰ ਸਟੱਡੀ ਹੈ, ਫਿਰ ਉਹ ਮੈਲਬਨ ਮੂਵ ਹੋਣੇ, ਇਹ ਉਹ।
ਜੀ।
ਮੇਰਾ ਕੁਐਸਚਨ ਇਹ ਹੈ ਦੀਪਕ ਜੀ, ਜਦੋਂ ਕਿਸੇ ਦੇ ਸੁਪਨੇ ਵੱਡੇ ਹੋ ਜਾਂਦੇ ਆ ਕਿ ਉਹਨਾਂ ਨੂੰ ਵੱਡੀ ਸਿਟੀ ਦੀ ਜ਼ਰੂਰਤ ਪੈਂਦੀ ਹੈ ਕਿ ਤੁਸੀਂ ਸਮਾਲ ਸਿਟੀ 'ਚ ਰਹਿ ਕੇ ਵੀ ਲੋਕਾਂ ਨੂੰ ਆਪਣੀ ਸੇਵਾਵਾਂ ਦੇ ਸਕਦੇ ਹੋ?
ਹਾਂ, ਅਹ ਦੇਖੋ, ਮੈਟਰੋਪੋਲੀਟਨ ਸਿਟੀਜ਼ ਓਪਰਚੁਨਿਟੀਜ਼ ਜ਼ਿਆਦਾ ਹੁੰਦੀਆਂ ਜੀ ਤੇ ਐਜੂਕੇਸ਼ਨ ਜਿਹੜੇ ਦੇ ਅਦਾਰੇ ਆ, ਉਹ ਕਾਫੀ ਜ਼ਿਆਦਾ ਸਰਵਿਸ ਪ੍ਰੋਵਾਈਡ ਕਰਦੇ ਆ।
ਓਕੇ। ਹਾਂ ਹਾਂਜੀ
ਮੇਰਾ ਇਹ ਮੰਨਣਾ ਹੈ ਕਿ ਜਦੋਂ ਆਪਾਂ ਇੰਡੀਆ ਤੋਂ ਜਾਂ ਆਪਣੇ ਆਪਣੇ ਕੰਟਰੀ ਛੱਡ ਕੇ ਇੱਥੇ ਆ ਗਏ, ਫਿਰ ਅਸੀਂ ਵੀ ਆਪਣਾ ਬੈਕਗ੍ਰਾਉਂਡ ਛੱਡ ਕੇ ਆਏ, ਬੱਚਿਆਂ ਨੂੰ ਵੀ ਜਾਣ ਦੇਣਾ ਚਾਹੀਦਾ।
ਹਾਂ, ਵੀ ਜਦੋਂ ਬਿਲਕੁਲ ਜੀ
ਮੈਂ ਬਹੁਤ ਫੈਮਿਲੀਜ਼ ਦੇਖੀਆਂ, ਉਹ ਮੂਵ ਕਰ ਗਏ because ਉਹਨਾਂ ਦਾ ਡ੍ਰੀਮ ਸੀ ਕਿ ਮੈਂ ਸਿਡਨੀ ਆਪਣੇ ਬੱਚੇ ਨੂੰ ਇਹ ਕਰਾਉਣਾ ਹੈ ਤੇ ਉਸ ਮੈਂ ਆਪਣਾ ਪਹਿਲਾ ਘਰ ਸਿਡਨੀ ਬਣਾਵਾਂ, ਮੈਂ ਐਡਲੇਡ 'ਚ ਕਿਉਂ ਰਵਾਂ, ਹਾਲਾਂਕਿ ਉਹਨਾਂ ਨੂੰ ਐਡਲੇਡ ਪਸੰਦ ਸੀਗਾ।
ਮੂਵ ਕਰ ਗਏ, ਇਹ ਕਰਾਉਣਾ। ਹਾਂ
ਤਾਂ ਮੇਰਾ ਇਹ ਮੰਨਣਾ ਕਿ ਬੜੇ ਸ਼ਹਿਰ 'ਚ ਬੜੀ ਓਪਰਚੁਨਿਟੀ ਹੈ।
ਹਾਂਜੀ, ਕਿ ਕਿਤੇ ਨਾ ਕਿਤੇ ਦੋਸਤੋ ਇਹ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਸੁਪਨੇ ਵੱਡੇ ਹੋ ਜਾਣ ਤਾਂ ਉਹਨਾਂ ਨੂੰ ਵਾਕਿਆ ਹੀ ਵੱਡੀ ਸਿਟੀ ਦੀ ਜ਼ਰੂਰਤ ਪੈਂਦੀ ਹੈ। ਲਓ ਜੀ, ਮੈਨੂੰ ਲੱਗਦਾ ਦੋਸਤੋ ਅੱਜ ਦੀ ਨੌਲੇਜ ਭਰੀਆਂ ਗੱਲਾਂ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ ਤੇ ਮੈਨੂੰ ਪਤਾ ਹੈ ਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। Thank you ਦੋਸਤੋ, ਇਦਾਂ ਹੀ ਪਿਆਰ ਦਿੰਦੇ ਰਹੋ। ਤੁਹਾਡਾ ਸਿਰਫ ਤੁਹਾਡੇ ਲਈ ਵਿਚਾਰ ਮੰਚ। ਸਤਿ ਸ਼੍ਰੀ ਅਕਾਲ ਜੀ।